ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਤੁਹਾਡੀਆਂ ਗੱਲਾਂ ਚੋਂ ਹੀ ਮੈਂ ਸੋਚਦੀ ਹੁੰਦੀ ਹਾਂ ਕਿ ਇੱਦਾਂ ਦਾ ਕੋਈ ਵਿਸ਼ਾ ਲੱਭਿਆ ਜਾਵੇ ਜਿਹਦੇ 'ਤੇ ਗੱਲਬਾਤ ਕਰੀਏ, ਕਿਉਂਕਿ ਹਰ ਇੱਕ ਦੀ ਜ਼ਿੰਦਗੀ 'ਚ ਨਾ ਲੈ ਦੇ ਕੇ ਉਹ ਚਾਰ ਪੰਜ ਜਿਹੀਆਂ ਚੀਜ਼ਾਂ ਹੀ ਚੱਲਦੀਆਂ ਹੁੰਦੀਆਂ ਨੇ ਤੇ ਉਹਨਾਂ 'ਤੇ ਮੈਨੂੰ ਲੱਗਦਾ ਹੁੰਦਾ ਕਿ ਕਿੰਨੀਆਂ ਕੁ ਗੱਲਾਂ ਆਪਾਂ ਕਰ ਸਕਦੇ ਹਾਂ ਨਾ। ਤਾਂ ਇੱਦਾਂ ਹੀ ਅਸੀਂ ਇੱਕ ਦਿਨ ਬੈਠੇ ਸੀਗੇ ਤਾਂ ਸਾਡੇ ਕੋਈ ਜਾਣਕਾਰ ਨੇ, ਉਹ ਬਾਹਰੋਂ ਆਏ ਸੀ, ਉਹ ਗੱਲਾਂ ਸੁਣਾਉਣ ਲੱਗ ਗਏ ਤੇ ਗੱਲ ਚੱਲਦੀ ਪਈ ਸੀ। ਉਹ ਕਹਿੰਦੇ ਵੀ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਸਪਾਂਸਰ ਕੀਤਾ ਸੀਗਾ ਹੈ ਨਾ, ਇੱਕ ਕਾਰਨ ਕਰਕੇ ਮੇਰੇ ਰਿਸ਼ਤੇਦਾਰ ਚਲੋ ਉੱਥੇ ਪਹੁੰਚ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਹੀ ਰਹਿਣਾ ਸੀਗਾ ਤੇ ਉਹ ਆਪਣੀ ਮਤਲਬ ਕਹਾਣੀ ਸੁਣਾਉਣ ਲੱਗ ਗਏ। ਕਹਿੰਦੇ ਮੈਂ ਬਹੁਤ ਮਦਦ ਕੀਤੀ, ਪਰ ਜਦੋਂ ਹੀ ਸਾਲ ਦੋ ਸਾਲ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਬਈ ਤੁਸੀਂ ਇਸ ਘਰ 'ਚੋਂ ਹੁਣ ਹੈ ਨਾ ਮੂਵ ਹੋਣਾ ਹੈ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਹੁਣ ਆਪਣੇ ਪੈਰਾਂ 'ਤੇ ਵੀ ਸ਼ੁਰੂ ਕਰਨੀ ਹੈ। ਉਹਨਾਂ ਨੇ ਹੋ ਸਕਦਾ ਉਹਨਾਂ ਨੇ ਉਸ ਵਕਤ 'ਚ ਕੰਮ ਕਾਰ ਤਾਂ ਚਲੋ ਕੀਤੇ ਹੀ ਹੋਣਗੇ, ਪਰ ਵੀ ਮੈਨੂੰ ਲੱਗਿਆ ਸੀਗਾ ਕਿ ਹੁਣ ਉਹਨਾਂ ਨੂੰ ਆਪਣਾ ਘਰ ਬਣਾ ਲੈਣਾ ਚਾਹੀਦਾ। ਤਾਂ ਕਹਿੰਦੇ ਵੀ ਉਸ ਵਕਤ ਜਿਸ ਢੰਗ ਨਾਲ ਉਹ ਮੇਰੇ ਘਰੋਂ ਨਿਕਲੇ, ਉਹਨਾਂ ਨੇ ਮੇਰੀ 2 ਸਾਲ ਕੀਤੀ ਹੋਈ ਦਾ ਜਿਹੜਾ ਮਤਲਬ ਮੁੱਲ ਪਾਇਆ, ਉਹੀ ਕਿ ਮੈਨੂੰ ਜਿੰਨਾ ਮਾੜਾ ਚੰਗਾ ਬੋਲ ਕੇ ਨਿਕਲੇ, ਤੇ ਕਹਿੰਦੇ ਵੀ ਉਸ ਚੀਜ਼ ਦਾ ਸਦਮਾ ਜਿਹੜਾ ਮੈਨੂੰ ਅੱਜ ਤੱਕ ਵੀ ਹੈਗਾ। ਤੇ ਮੈਂ ਬਹੁਤ ਸਾਰੇ ਲੋਕਾਂ ਨੂੰ ਇਹੀ ਗੱਲ ਕਹੂੰਗੀ ਵੀ ਤੁਸੀਂ ਆਪਣੇ ਕਿਸੇ ਵੀ ਇਹੋ ਜਿਹੇ ਰਿਸ਼ਤੇਦਾਰ ਦੀ ਮਦਦ ਨਾ ਕਰੋ। ਤੇ ਤੁਸੀਂ ਦੇਖੋ ਵੀ ਇੱਕ ਬੰਦੇ ਨਾਲ ਜੋ ਵਾਪਰਿਆ, ਉਹਨੇ ਉਹਦੇ ਤੋਂ ਇਹ ਸਬਕ ਲਿਆ ਵੀ ਮੈਂ ਅੱਜ ਤੋਂ ਬਾਅਦ ਕਿਸੇ ਦੀ ਵੀ ਇੱਦਾਂ ਦੀ ਮਦਦ ਨਹੀਂ ਕਰਾਂਗੀ। ਤੇ ਮੈਂ ਸੋਚਿਆ ਕਿ ਅੱਜ ਆਪਾਂ ਇਸੇ ਚੀਜ਼ 'ਤੇ ਗੱਲਬਾਤ ਕਰਦੇ ਹਾਂ ਕਿ ਮਦਦ ਆ ਜਿਹੜੀ ਉਹ ਕਰਨੀ ਚਾਹੀਦੀ ਵੀ ਆ ਜਾਂ ਨਹੀਂ ਕਰਨੀ ਚਾਹੀਦੀ। ਤੇ ਕਈ ਲੋਕ ਨਾ ਮਤਲਬ ਆਪਾਂ ਕਿਸੇ ਦੀ ਹੈਲਪ ਕਰਦੇ ਆ, ਉਹ ਬੰਦੇ ਦੀ ਚੁਆਇਸ ਹੁੰਦੀ ਆ ਕਿ ਉਹ ਸਾਡੀ ਮਦਦ ਕਰੇ ਜਾਂ ਨਾ ਕਰੇ, ਪਰ ਅਸੀਂ ਉਹਨੂੰ ਨਾ ਕਈ ਵਾਰ ਆਪਣਾ ਹੱਕ ਸਮਝਣ ਲੱਗ ਜਾਂਦੇ ਹਾਂ ਕਿ ਇਹ ਤਾਂ ਮੇਰਾ ਹੱਕ ਹੀ ਸੀਗਾ, ਤੂੰ ਤਾਂ ਮੇਰਾ ਇੱਦਾਂ ਕਰਨਾ ਹੀ ਕਰਨਾ ਸੀਗਾ। ਤੇ ਅੱਜ ਕੱਲ੍ਹ ਹਰ ਬੰਦਾ, ਚਾਹੇ ਸੜਕ 'ਤੇ ਐਕਸੀਡੈਂਟ ਹੋ ਰਿਹਾ, ਚਾਹੇ ਕਿਸੇ ਨੂੰ ਪੈਸੇ ਦੀ ਲੋੜ ਆ, ਚਾਹੇ ਕਿਸੇ ਨੂੰ ਸਰੀਰਕ ਮਦਦ ਦੀ ਲੋੜ ਆ, ਚਾਹੇ ਕਿਸੇ ਨੂੰ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਕਈ ਵਾਰੀ ਬੰਦਾ ਬਹੁਤ ਸਟਰੈਸ 'ਚ ਹੁੰਦਾ, ਤੁਹਾਡੇ ਨਾਲ ਗੱਲ ਕਰਕੇ ਠੀਕ ਹੋ ਜਾਂਦਾ, ਕਿਸੇ ਨੂੰ ਮਾਨਸਿਕ ਮਦਦ ਦੀ ਲੋੜ ਆ, ਪਰ ਅਸੀਂ ਇਸ ਚੀਜ਼ ਤੋਂ ਭੱਜਣ ਲੱਗ ਗਏ, ਅਸੀਂ ਡਰਨ ਲੱਗ ਗਏ ਇਸ ਚੀਜ਼ ਤੋਂ। ਜਦੋਂ ਦਾ ਕਈ ਵਾਰੀ ਬਹੁਤ ਸਾਰੇ ਹਾਦਸੇ, ਮੈਂ ਤੁਹਾਨੂੰ ਇੱਕ ਹਾਦਸੇ ਦੀ ਗੱਲ ਸੁਣਾਉਂਦੀ ਹਾਂ ਕਿ ਬਈ ਚਾਰ ਦੋਸਤ ਨਾ ਲੁਧਿਆਣੇ ਤੋਂ ਮੋਗੇ ਵੱਲ ਨੂੰ ਜਾਂਦੇ ਪਏ ਸੀਗੇ ਤੇ ਉੱਥੇ ਇੱਕ ਬੰਦੇ ਦਾ ਸਕੂਟਰ 'ਤੇ ਐਕਸੀਡੈਂਟ ਹੋਇਆ ਹੋਇਆ ਸੀ ਕਿਸੇ ਚੀਜ਼ ਨਾਲ। ਉਹਨਾਂ ਨੇ ਉਸ ਬੰਦੇ ਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ ਤੇ ਹਸਪਤਾਲ 'ਚ ਜਾ ਕੇ ਉਹਦੇ ਤੋਂ ਨੰਬਰ ਲੈ ਕੇ ਉਹਦੇ ਘਰ ਫੋਨ ਵੀ ਕੀਤਾ ਕਿ ਵੀ ਤੁਹਾਡੇ ਬੰਦੇ ਦਾ ਇੱਦਾਂ ਐਕਸੀਡੈਂਟ ਹੋਇਆ ਤੇ ਫਲਾਣੇ ਹਸਪਤਾਲ ਦੇ ਵਿੱਚ ਉਹ ਦਾਖਲ ਆ ਤੇ ਤੁਸੀਂ ਉਹਨੂੰ ਆ ਕੇ ਮਿਲੋ, ਮਤਲਬ ਪਹੁੰਚੋ ਛੇਤੀ ਤੋਂ ਛੇਤੀ, ਹੈ ਨਾ। ਇਸ ਚੀਜ਼ ਨੂੰ ਜਦੋਂ 8-10 ਦਿਨ ਗੁਜ਼ਰੇ ਤਾਂ ਉਹਨਾਂ 'ਚੋਂ ਇੱਕ ਮੁੰਡਾ ਜਿਹਨੇ ਆਪਣੇ ਫੋਨ ਤੋਂ ਫੋਨ ਕੀਤਾ ਸੀ ਉਸ ਬੰਦੇ ਦੇ ਘਰੇ, ਉਹਨੂੰ ਕਾਲ ਆਉਂਦਾ ਪੁਲਿਸ ਥਾਣੇ ਦੇ ਵਿੱਚੋਂ ਵੀ ਤੁਸੀਂ 10 ਕੁ ਦਿਨ ਪਹਿਲਾਂ ਇੱਕ ਸਕੂਟਰ ਵਾਲੇ ਬੰਦੇ ਨਾਲ ਤੁਹਾਡਾ ਐਕਸੀਡੈਂਟ ਹੋਇਆ ਅਤੇ ਤੁਸੀਂ ਉਹਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਾ ਕੇ ਭੱਜ ਗਏ ਅਤੇ ਹੁਣ ਤੁਹਾਨੂੰ ਥਾਣੇ ਬੁਲਾਇਆ ਜਾਂਦਾ, ਹੈ ਨਾ, ਇੱਦਾਂ ਦੀ ਗੱਲ ਹੋਈ। ਤਾਂ ਉਹ ਬੰਦੇ ਜਦੋਂ ਉੱਥੇ ਪਹੁੰਚਦੇ ਨੇ ਵਿਚਾਰੇ, ਉਹਨਾਂ ਨੂੰ ਮਤਲਬ ਉਸ ਚੀਜ਼ ਦਾ ਮੁਆਵਜ਼ਾ ਉਹਨਾਂ ਨੂੰ ਭਰਨਾ ਪਿਆ, ਜਦ ਕਿ ਉਹਨਾਂ ਨੇ ਉਸ ਬੰਦੇ ਦੀ ਮਦਦ ਕੀਤੀ ਸੀਗੀ। ਇੱਦਾਂ ਦੇ ਬਹੁਤ ਸਾਰੇ ਲੋਕ ਨੇ, ਬਹੁਤ ਕਹਾਣੀਆਂ ਨੇ ਕਿ ਜਿਹੜੇ ਸੜਕ 'ਤੇ ਕਿਸੇ ਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਸ ਚੀਜ਼ ਤੋਂ ਵੀ ਡਰਦੇ ਨੇ ਕਿ ਉਹਦੀ ਮਦਦ ਕੀਤੀ ਜਾਵੇ ਜਾਂ ਨਹੀਂ। ਉਸ ਇੱਕ ਬੰਦੇ ਨੇ ਉਹਨਾਂ ਚਾਰ ਦੋਸਤਾਂ ਨੂੰ ਇਹ ਸਬਕ ਦੇ ਤਾ ਕਿ ਅੱਗੇ ਤੋਂ ਕੁਛ ਵੀ ਹੋ ਜਾਵੇ ਤੁਸੀਂ ਕਿਸੇ ਲਈ ਨਹੀਂ ਰੁਕਣਾ। ਕਿੰਨੇ ਲੋਕਾਂ ਦਾ ਨੁਕਸਾਨ ਕੀਤਾ ਉਸ ਇੱਕ ਬੰਦੇ ਨੇ। ਅਤੇ ਮੈਨੂੰ ਲੱਗਦਾ ਹੁੰਦਾ ਕਿ ਇਸ ਚੀਜ਼ ਕਰਕੇ ਬਹੁਤ ਸਾਰੇ ਲੋਕ ਡਰਦੇ ਨੇ। ਹੁਣ ਜਦੋਂ ਆਪਾਂ ਘਰਾਂ ਪਰਿਵਾਰਾਂ ਦੇ ਵਿੱਚ ਹੁੰਦੇ ਹਾਂ, ਆਪਣੇ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹ ਆਪਣੀ ਇੱਛਾ ਨਾਲ ਸਾਡੇ ਕੰਮਾਂ ਕਾਰਾਂ 'ਚ ਸਾਡੀ ਮਦਦ ਕਰਦੇ ਨੇ, ਸਾਡੇ ਨਿਆਣੇ ਸੰਭਾਲਦੇ ਨੇ। ਅਸੀਂ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਹਾਂ ਤਾਂ ਉਸ ਪਿੱਛੋਂ ਸਾਡਾ ਪੂਰਾ ਘਰ ਸੰਭਾਲਦੇ ਨੇ, ਇਹ ਉਹਨਾਂ ਦੀ ਇੱਛਾ। ਪਰ ਬਹੁਤ ਸਾਰੇ ਜਿਹੜੇ ਲੋਕ ਨੇ ਨਾ, ਇਹ ਵੀ ਉਹਨਾਂ ਨੂੰ ਉਹਨਾਂ ਦੀ ਮਜਬੂਰੀ ਬਣਾ ਦਿੰਦੇ ਆ। ਉਹਨਾਂ ਨੇ ਸਾਰੀ ਉਮਰ ਕੰਮ ਕੀਤਾ ਹੁੰਦਾ ਅਤੇ ਕੰਮ ਕਰਕੇ ਬੰਦਾ ਇਹੀ ਸੋਚਦਾ ਕਿ ਹੁਣ ਜਿਹੜਾ ਮੇਰਾ ਬੁਢਾਪਾ ਏ, ਇਹ 'ਚ ਮੈਂ ਥੋੜ੍ਹਾ ਜਿਹਾ ਸਰੀਰਕ ਸੁੱਖ ਵੀ ਲੈਣਾ, ਮਾਨਸਿਕ ਸੁੱਖ ਵੀ ਮੈਨੂੰ ਚਾਹੀਦਾ, ਅਤੇ ਜਿੰਨਾ ਕੁ ਮੈਂ ਕਮਾਇਆ ਹੁਣ ਮੈਂ ਥੋੜ੍ਹਾ ਜਿਹਾ ਵਿਹਲਾ ਹੋ ਗਿਆ, ਮੇਰੀਆਂ ਕਈ ਰਿਸ਼ਤੇਦਾਰੀਆਂ ਨੇ ਜਿੱਥੇ ਮੇਰਾ ਜਾਣ ਨੂੰ ਜੀਅ ਕਰਦਾ, ਕਈ ਇਹੋ ਜਿਹੀਆਂ ਥਾਵਾਂ ਨੇ ਜਿਹੜੀਆਂ ਮੈਨੂੰ ਵੇਖਣ ਨੂੰ ਜੀਅ ਕਰਦਾ ਹੈ। ਅਤੇ ਉੱਥੇ ਵੀ ਜਿਹੜੇ ਬੱਚੇ ਹੁੰਦੇ ਨੇ ਨਾ, ਉਹਨਾਂ ਨੂੰ ਉਸ ਚੀਜ਼ ਲਈ ਬੰਨ੍ਹ ਲੈਂਦੇ ਨੇ ਕਿ ਨਹੀਂ, ਤੁਸੀਂ ਸਾਡੇ ਨਿਆਣੇ ਪਾਲਣੇ ਨੇ, ਤੁਸੀਂ ਸਾਡਾ ਘਰ ਵੇਖਣਾ ਹੈ। ਕਈਆਂ ਦੀ ਮਜਬੂਰੀ ਵੀ ਹੁੰਦੀ ਆ, ਪਰ ਕਈ ਜਿਹੜੇ ਨੇ ਨਾ, ਉਹ ਮਤਲਬ ਜਾਣ ਬੁੱਝ ਕੇ ਵੀ ਉਹਨਾਂ 'ਤੇ ਸਾਰਾ ਭਾਰ ਆ ਜਿਹੜਾ ਉਹ ਸੁੱਟੀ ਰੱਖਦੇ ਨੇ। ਜਦੋਂ ਕੋਈ ਆਪਣੀ ਇੱਛਾ ਨਾਲ ਸਾਡੀ ਮਦਦ ਕਰਦਾ ਨਾ, ਉਹ ਖੁਸ਼ੀ ਨਾਲ ਕਰਦਾ। ਜਦੋਂ ਅਸੀਂ ਮਜਬੂਰੀ 'ਚ ਕਿਸੇ ਤੋਂ ਆਪਣੀ ਮਦਦ ਕਰਾਉਂਦੇ ਹਾਂ ਤਾਂ ਉਹ ਹਮੇਸ਼ਾ ਮਤਲਬ ਚੰਗੇ ਮਨ ਨਾਲ ਨਹੀਂ ਕਰੂਗਾ। ਉਹ ਮਜਬੂਰ ਹੋਇਆ ਬੰਦਾ ਜਿਹੜਾ ਜਦੋਂ ਖੁਸ਼ੀ ਨਾਲ ਤੁਹਾਡੇ ਲਈ ਕੁਛ ਨਹੀਂ ਕਰਦਾ ਨਾ, ਤਾਂ ਉਹਦੇ 'ਚ ਕੋਈ ਇੰਨੀ ਬਰਕਤ ਨਹੀਂ ਪੈਂਦੀ ਉਸ ਚੀਜ਼ 'ਚ। ਇੱਦਾਂ ਹੀ ਜੇ ਮੰਨ ਲਓ ਕਿ ਦੋਸਤ ਨੇ ਆਪਸ ਵਿੱਚ, ਉਹ ਕਿਸੇ ਦਾ ਬਹੁਤ ਜ਼ਿਆਦਾ ਕਰਦੇ ਨੇ, ਉਹਨਾਂ 'ਚੋਂ ਇੱਕ ਦੀ ਹੈਸੀਅਤ ਚੰਗੀ ਆ, ਦੂਜੇ ਦੋਸਤ ਦੀ ਹੈਸੀਅਤ ਘੱਟ ਹੈ। ਜੇ ਉਹ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਬੰਦਾ ਨਾ ਥੋੜ੍ਹੇ ਪਲ ਲਈ ਯਾਦ ਰੱਖਦਾ ਵੀ ਅੱਜ ਮੈਨੂੰ ਤੇਰੇ ਨਾਲ ਮਤਲਬ ਹੈਗਾ, ਮੈਂ ਤੈਨੂੰ ਯਾਦ ਰੱਖਾਂ। ਜਦੋਂ ਹੀ ਤੁਸੀਂ ਉਸ ਇੱਕ ਸਮੇਂ 'ਚ ਚਲੇ ਗਏ ਕਿ ਜਿੱਥੇ ਤੁਹਾਡੇ ਕੋਲ ਨਹੀਂ ਹੋਰ ਪਹੁੰਚ ਪੈਂਦੀ, ਤੁਸੀਂ ਨਹੀਂ ਮਦਦ ਕਰ ਸਕਦੇ, ਤਾਂ ਬੰਦਾ ਉਸੇ ਟਾਈਮ ਤੁਹਾਡੀ ਬੁਰਾਈ ਕਰਨ ਲੱਗ ਜਾਂਦਾ। ਉਹ ਜੋ ਤੁਸੀਂ ਉਹਦੇ ਲਈ ਕੀਤਾ ਉਹ 10 ਜਣਿਆਂ ਨੂੰ ਵੀ ਨਹੀਂ ਦੱਸੂਗਾ, ਪਰ ਜੋ ਤੁਸੀਂ ਉਹਦੇ ਲਈ ਨਹੀਂ ਕੀਤਾ ਉਹ ਚੀਜ਼ ਉਹ ਹਜ਼ਾਰਾਂ ਬੰਦਿਆਂ ਨੂੰ, 100 ਬੰਦਿਆਂ ਨੂੰ ਜਾ ਕੇ ਦੱਸਦਾ। ਇੱਦਾਂ ਹੀ ਬਹੁਤ ਸਾਰੇ ਲੋਕ ਹੁੰਦੇ ਨੇ ਕਿ ਜਿਵੇਂ ਆਪਣੇ ਰਿਸ਼ਤੇਦਾਰ ਨੇ, ਪਹਿਲਾਂ ਜਿਹੜੇ ਸਾਡੇ ਰਿਸ਼ਤੇਦਾਰ ਬਾਹਰ ਗਏ ਹੁੰਦੇ ਸੀ ਨਾ, ਤਾਂ ਉਹ ਖੁਸ਼ੀ ਨਾਲ ਲੋਕਾਂ ਲਈ ਆਉਂਦੇ ਹੋਏ ਕੁਛ ਤੋਹਫੇ ਲੈ ਆਉਂਦੇ ਸੀ, ਜਾਂ ਜਿਹੜਾ ਕੋਈ ਚੰਗਾ ਤਕੜਾ ਰਿਸ਼ਤੇਦਾਰ ਆ ਤਾਂ ਉਹ ਆਪਣੀ ਮਰਜ਼ੀ ਨਾਲ ਕਿਸੇ ਨੂੰ ਕੋਈ ਵੀ ਚੀਜ਼ ਜੇ ਲਿਆ ਕੇ ਦੇ ਦਿੰਦਾ ਸੀ ਬੰਦਾ, ਤਾਂ ਉਹ ਵੀ ਨਾ ਉਹ ਚੀਜ਼ ਨੂੰ ਮਤਲਬ ਐਂ ਸੋਚਦੇ ਸੀ ਵੀ ਜੇ ਇੱਕ ਵਾਰੀ ਤੂੰ ਇਸ ਚੀਜ਼ ਦੀ ਸ਼ੁਰੂਆਤ ਕਰ ਲਈ, ਹੁਣ ਪੂਰੀ ਜ਼ਿੰਦਗੀ ਤੂੰ ਇਸ ਚੀਜ਼ ਨੂੰ ਨਿਭਾਈ। ਅਤੇ ਕਈ ਵਾਰੀ ਬੰਦਾ ਆਪ ਵੀ ਔਖਾ ਹੁੰਦਾ, ਉਹਦੇ ਤੋਂ ਨਹੀਂ ਮਤਲਬ ਇੰਨੀ ਉਹਦੀ ਪਹੁੰਚ ਪੈਂਦੀ ਹੁੰਦੀ ਕਿ ਉਹ ਸਾਰੀ ਉਮਰ ਉਸ ਲੀਹ 'ਤੇ ਚੱਲੇ, ਹਮੇਸ਼ਾ ਹਰ ਵਾਰ ਆਉਂਦਾ ਹੋਇਆ ਤੁਹਾਡੇ ਲਈ ਤੋਹਫੇ ਲੈ ਕੇ ਆਵੇ, ਹਰ ਵਾਰ ਤੁਹਾਡੀ ਮਦਦ ਕਰੇ। ਕਈ ਰਿਸ਼ਤੇਦਾਰ ਹੁੰਦੇ ਨੇ ਜਿਹੜੇ ਕਈ ਵਾਰੀ ਨੋਰਮਲ ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਦੇ ਨਿਆਣੇ ਪੜ੍ਹਾਉਣ 'ਚ, ਉਹਨਾਂ ਦੇ ਨਿਆਣੇ ਵਿਆਹੁਣ 'ਚ, ਜਾਂ ਸਾਰੀ ਜ਼ਿੰਦਗੀ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਦੀ ਮਦਦ ਕਰਦੇ ਰਹਿੰਦੇ ਨੇ। ਪਰ ਇੱਕ ਵਕਤ ਇਹੋ ਜਿਹਾ ਆ ਜਾਂਦਾ ਵੀ ਜਦੋਂ ਬੰਦਾ ਕਰਨਾ ਛੱਡ ਦਿੰਦਾ ਤਾਂ ਪਿਛਲੇ ਕਈ 10-15 ਸਾਲਾਂ ਵਾਲੀਆਂ ਗੱਲਾਂ ਨੂੰ ਵੀ ਭੁਲਾ ਦਿੰਦੇ ਆ। ਮੈਂ ਖੁਦ ਆਲੇ ਦੁਆਲੇ ਇਹੋ ਜਿਹੇ ਬਹੁਤ ਸਾਰੇ ਰਿਸ਼ਤੇਦਾਰ ਦੇਖੇ ਨੇ ਕਿ ਜਿਹੜੇ ਗੱਲ ਕਰਨਗੇ ਕਿ ਮੈਂ ਫਲਾਣੇ ਬੰਦੇ ਦਾ ਇੰਨੇ ਸਾਲ ਬੜਾ ਕੀਤਾ, ਪਰ ਅੱਜ ਉਹਨੇ ਮੇਰੇ ਵੱਲ ਮੂੰਹ ਹੀ ਨਹੀਂ ਕਦੀ ਕਰਕੇ ਵੇਖਿਆ, ਹੈ ਨਾ। ਅਸੀਂ ਇੰਨੇ ਜ਼ਿਆਦਾ ਨਾ ਫੀਲਿੰਗਲੈਸ ਜਿਹੇ ਹੋ ਗਏ ਆ ਕਿ ਅਸੀਂ ਕਿਸੇ ਦੀ ਕੀਤੀ ਨੂੰ ਅੱਜ ਕੱਲ੍ਹ ਪ੍ਰਸ਼ੰਸਾ ਹੀ ਨਹੀਂ ਦੇ ਸਕਦੇ। ਅਸੀਂ ਇਹ ਨਹੀਂ ਸੋਚਦੇ ਕਿ ਉਹਦੇ 'ਤੇ ਕੋਈ ਤਲਵਾਰ ਨਹੀਂ ਸੀ ਲਮਕਦੀ ਕਿ ਉਹ ਮੇਰੀ ਮਦਦ ਕਰੇ, ਚਾਹੇ ਸਰੀਰਕ ਮਦਦ ਆ, ਚਾਹੇ ਪੈਸੇ ਦੀ ਮਦਦ ਆ, ਕਿਸੇ ਤਰੀਕੇ ਦੀ ਵੀ, ਵੀ ਉਹਨੇ ਵੱਡਾ ਦਿਲ ਕਰਕੇ ਇਹ ਚੀਜ਼ ਕੀਤੀ ਆ। ਅਸੀਂ ਜਦ ਹੀ ਉਸ ਬੰਦੇ ਦੀ ਬਦਖੋਈ ਕਰਦੇ ਹਾਂ, ਜਦੋਂ ਹੀ ਉਹ ਇਹ ਚੀਜ਼ ਬੰਦ ਕਰ ਦੂਗਾ, ਅਸੀਂ ਜਦ ਹੀ ਉਹਨੂੰ ਹਜ਼ਾਰਾਂ ਲੋਕਾਂ ਕੋਲੇ ਭੰਡਦੇ ਹਾਂ। ਇਹ ਚੀਜ਼ ਹੋਰ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਕਰਾਉਂਦੀ ਆ। ਸਾਡੇ ਨਾਲ ਖੁਦ ਇੱਦਾਂ ਦੀ ਇੱਕ ਵਾਰੀ ਇੱਕ ਚੀਜ਼ ਵਾਪਰੀ। ਸਾਡੇ ਘਰ ਇੱਕ ਮੁੰਡਾ ਆਇਆ, ਮਤਲਬ ਮੈਂ ਦੇਖਦੀ ਹੁੰਦੀ ਹਾਂ ਕਿ ਕਈ ਲੋਕ ਇੰਨੇ ਮੌਕਾ ਪ੍ਰਸਤ ਹੁੰਦੇ ਆ ਨਾ ਵੀ ਉਹ ਇਹ ਵੀ ਨਹੀਂ ਦੇਖਦੇ ਮੈਂ ਕਿਸ ਹੱਦ ਤੱਕ ਗਿਰ ਰਿਹਾ। ਉਹਨੇ ਸਾਨੂੰ ਆ ਕੇ ਕਿਹਾ ਕਿ ਮੇਰੀ ਮਦਰ ਦਾ ਐਕਸੀਡੈਂਟ ਹੋ ਗਿਆ ਅਤੇ ਉਹਨਾਂ ਦੀ ਡੈਥ ਹੋ ਗਈ ਅਤੇ ਮੈਨੂੰ ਸੰਸਕਾਰ ਲਈ ਪੈਸੇ ਚਾਹੀਦੇ ਨੇ। ਚਲੋ ਅਸੀਂ ਜਿੰਨਾ ਕੁ ਵੀ ਉਹਦੇ ਲਈ ਕਰ ਸਕਦੇ ਸੀ ਅਸੀਂ ਕੀਤਾ, ਅਤੇ ਥੋੜ੍ਹੇ ਦੇਰ ਬਾਅਦ, ਤਕਰੀਬਨ ਮਹੀਨਾ 2 ਮਹੀਨੇ ਬਾਅਦ ਅਸੀਂ ਸੋਚਿਆ ਕਿ ਉਹਨਾਂ ਦੇ ਘਰੇ ਜਾ ਕੇ ਅਸੀਂ ਅਫਸੋਸ ਕਰਕੇ ਆਈਏ, ਹੈ ਨਾ। ਅਤੇ ਜਦੋਂ ਅਸੀਂ ਉਹਨਾਂ ਦੇ ਘਰੇ ਗਏ ਤਾਂ ਡੋਰ ਬੈਲ ਕੀਤੀ ਤਾਂ ਇੱਕ ਲੇਡੀ ਨੇ ਆ ਕੇ ਬੂਹਾ ਖੋਲ੍ਹਿਆ। ਉਹਨੂੰ ਅਸੀਂ ਪੁੱਛਿਆ ਕਿ ਆਂਟੀ ਜੀ, ਇੱਦਾਂ ਇਸ ਘਰ 'ਚ ਇੱਕ ਬੰਦਾ ਰਹਿੰਦਾ ਵੀ ਉਹਦੇ ਮਦਰ ਦੀ ਡੈਥ ਹੋ ਗਈ ਸੀਗੀ 2 ਮਹੀਨੇ ਪਹਿਲਾਂ। ਅਸੀਂ ਹੈਰਾਨ ਰਹਿ ਗਏ ਕਿ ਉਹ ਕਹਿੰਦੇ ਵੀ ਮੈਂ ਹੀ ਉਹਦੀ ਮਦਰ ਹਾਂ। ਅਤੇ ਹੁਣ ਤੁਸੀਂ ਦੇਖੋ ਵੀ ਉੱਥੇ ਬੰਦਾ ਕੀ ਸੋਚੂਗਾ। ਕੱਲ੍ਹ ਨੂੰ ਰੱਬ ਨਾ ਕਰੇ ਸੱਚੀ ਕਿਸੇ 'ਤੇ ਇੱਦਾਂ ਦੀ ਕੋਈ ਮੁਸੀਬਤ ਆ ਜਾਵੇ, ਉਹ ਆ ਕੇ ਐਡੀ ਵੱਡੀ ਗੱਲ ਕਵੇ, ਆਪਾਂ ਹਜ਼ਾਰ ਵਾਰ ਸੋਚਾਂਗੇ ਵੀ ਯਾਰ ਮਦਦ ਕਰੀਏ ਜਾਂ ਨਹੀਂ, ਸਾਡੇ ਨਾਲ ਤਾਂ ਇੱਦਾਂ ਦੀ ਪਹਿਲਾਂ ਚੀਜ਼ ਵਾਪਰੀ ਹੋਈ ਆ। ਜੇ ਤੁਹਾਨੂੰ ਕੋਈ ਲੱਗਦਾ ਨਾ ਕਿ ਇਹ ਬੰਦਾ ਇਮੋਸ਼ਨਲ ਆ, ਇਹ ਦਿਲ ਦਾ ਚੰਗਾ ਏ, ਇਹ ਮੇਰੀ ਇੱਕ ਗੱਲ ਸੁਣ ਕੇ ਮੇਰੀ ਮਦਦ ਕਰੂਗਾ, ਤਾਂ ਕਦੇ ਵੀ ਝੂਠ ਬੋਲ ਕੇ ਕਿਸੇ ਤੋਂ ਮਦਦ ਨਾ ਲਓ। ਤੁਹਾਨੂੰ ਸੱਚੀ ਕਿਸੇ ਚੀਜ਼ ਦੀ ਲੋੜ ਆ ਤਾਂ ਬੰਦੇ ਨੂੰ ਤੁਸੀਂ ਸੱਚ ਬੋਲ ਕੇ ਕਹੋ ਕਿ ਮੈਨੂੰ ਇਸ ਚੀਜ਼ ਦੀ ਇੰਨੀ ਕੁ ਜ਼ਰੂਰਤ ਆ, ਜੇ ਤੂੰ ਮੇਰੇ ਲਈ ਕਰ ਸਕਦਾ ਤਾਂ ਜ਼ਰੂਰ ਕਰ।
ਕਈ ਮਦਦ ਲੈਣ ਲਈ ਵੀ ਝੂਠ ਬੋਲੀ ਜਾਂਦੇ ਨੇ, ਜ਼ਰੂਰਤ ਵੀ ਨਹੀਂ ਹੁੰਦੀ ਫਿਰ ਵੀ ਝੂਠ ਬੋਲਦੇ ਨੇ। ਤੁਹਾਡਾ ਬੋਲਿਆ ਹੋਇਆ ਇੱਕ ਝੂਠ ਕਈ ਵਾਰੀ ਬਹੁਤ ਸਾਰੇ ਮਜਬੂਰ ਬੰਦਿਆਂ ਲਈ ਵੀ ਬੰਦੇ ਨੂੰ ਹੱਥ ਵਧਾਉਣ ਨਹੀਂ ਦਿੰਦਾ। ਉਹ ਸੋਚਦਾ ਕਿ ਨਹੀਂ, ਇੱਕ ਤਜਰਬਾ ਹੋ ਗਿਆ, ਹੁਣ ਮੈਂ ਹੋਰ ਨਹੀਂ ਕਰਨਾ। ਦੋਸਤੀਆਂ 'ਚ ਲੋਕਾਂ ਨੂੰ ਤਜਰਬੇ ਹੁੰਦੇ ਨੇ, ਉਹ ਫਿਰ ਇੱਕ ਦੋਸਤ ਇਹੋ ਜਿਹਾ ਤਜਰਬਾ ਦਿੰਦਾ ਕਿ ਉਹ ਕਿਸੇ ਦੁਬਾਰਾ ਕਿਸੇ ਦੀ ਮਦਦ ਨਹੀਂ ਕਰਦੇ। ਅੱਜ ਕੱਲ੍ਹ ਆਪਾਂ ਨੌਕਰੀਆਂ ਕਰਦੇ ਹਾਂ, ਆਪਾਂ ਕਹਿੰਦੇ ਹਾਂ ਉਨਾ ਕੁ ਕਰੋ ਜਿੰਨੇ ਕੁ ਤੁਹਾਨੂੰ ਪੈਸੇ ਮਿਲਦੇ ਆ, ਉਸ ਤੋਂ ਜ਼ਿਆਦਾ ਕਰਨ ਦੀ ਲੋੜ ਨਹੀਂ। ਉਹਦਾ ਕਾਰਨ ਵੀ ਇਹੀ ਆ ਕਿ ਆਲੇ ਦੁਆਲੇ ਬਹੁਤ ਸਾਰੇ ਲੋਕ ਤੁਹਾਨੂੰ ਆਪਣੀਆਂ ਇਹੋ ਜਿਹੀਆਂ ਗੱਲਾਂ ਦੱਸਦੇ ਨੇ ਕਿ ਮੈਂ ਉਸ ਅਦਾਰੇ ਲਈ ਇੰਨਾ ਕੀਤਾ, ਮੈਂ ਉਸ ਇੱਕ ਜਗ੍ਹਾ ਲਈ ਇੰਨਾ ਕੀਤਾ, ਮੈਂ ਫਲਾਣੇ ਬੰਦੇ ਲਈ ਇੰਨਾ ਕੀਤਾ, ਉਹਨੇ ਮੁੜ ਕੇ ਮੇਰੀ ਕਦੇ ਕਦਰ ਨਹੀਂ ਪਾਈ। ਆਪਾਂ ਵੀ ਆਪਣੇ ਜਦੋਂ ਬਜ਼ੁਰਗਾਂ 'ਚ ਬੈਠਦੇ ਹਾਂ, ਤੁਹਾਨੂੰ ਇਹੀ ਗੱਲਾਂ ਸੁਣਾਉਣਗੇ ਕਿ ਫਲਾਣੇ ਦਾ ਮੈਂ ਬਹੁਤ ਕੀਤਾ ਸੀ, ਦੇਖ ਅੱਜ ਉਹਦੇ ਪੈਰ ਲੱਗ ਗਏ, ਉਹਨੇ ਮੇਰੀ ਕਦਰ ਨਹੀਂ ਪਾਈ। ਇਹ ਇੱਕ ਇਨਸਾਨੀ ਸੁਭਾਅ ਏ, ਪਰ ਆਪਾਂ ਇਹਦੇ ਲਈ ਆਪਣੇ ਆਪ ਨੂੰ ਵੀ ਨਹੀਂ ਬਦਲ ਸਕਦੇ। ਜੇ ਤੁਹਾਨੂੰ ਲੱਗਦਾ ਕਿ ਇੱਕ ਬੰਦਾ ਤੁਹਾਡੇ ਨਾਲ ਕੁਛ ਇੱਦਾਂ ਦਾ ਕਰ ਗਿਆ ਤਾਂ ਤੁਸੀਂ ਬਾਕੀ ਦੇ ਜਿਹੜੇ ਨੇ, ਕਦੀ ਵੀ ਕੋਈ ਮਜਬੂਰ ਹੋ ਕੇ ਤੁਹਾਡੇ ਕੋਲ ਆਉਂਦਾ ਤਾਂ ਤੁਸੀਂ ਉਹਦੇ ਵੱਲ ਕਦੀ ਪਿੱਠ ਨਾ ਕਰੋ, ਕਿਉਂਕਿ ਤੁਸੀਂ ਇੱਕ ਚੰਗੇ ਮਨ ਨਾਲ ਜੋ ਵੀ ਕਰ ਰਹੇ ਹੋ ਨਾ, ਪਰਮਾਤਮਾ ਇਹਦਾ ਜਿਹੜਾ ਫੀਡਬੈਕ ਆ ਉਹ ਤੁਹਾਨੂੰ ਤੁਹਾਡੀ ਲਾਈਫ 'ਚ ਜ਼ਰੂਰ ਦਊਗਾ। ਮੈਨੂੰ ਡਾਕਟਰ ਬਲਵਿੰਦਰ ਬਰਾੜ ਹੁਣਾਂ ਦੀ ਇੱਕ ਗੱਲ ਯਾਦ ਆਉਂਦੀ ਹੁੰਦੀ ਆ ਹਮੇਸ਼ਾ ਕਿ ਉਹ ਕਹਿੰਦੇ ਵੀ ਜਦੋਂ ਮੈਂ ਯੂਨੀਵਰਸਿਟੀ 'ਚ ਪੜ੍ਹਾਉਂਦੀ ਸੀ ਤਾਂ ਮੇਰੇ ਘਰੇ ਬਹੁਤ ਸਾਰੇ ਨਿਆਣੇ ਨੇ ਜਿਹੜੇ ਆ ਕੇ ਆਪਣੇ ਆਪ ਹੀ ਬਣਾ ਕੇ ਰੋਟੀ ਖਾ ਜਾਂਦੇ ਸੀਗੇ, ਮੇਰੇ ਘਰੇ ਬੈਠੇ ਰਹਿੰਦੇ ਸੀ, ਚਾਹਾਂ ਪੀਂਦੇ ਸੀ, ਰੋਟੀ ਖਾਂਦੇ ਸੀ। ਕਹਿੰਦੇ ਕਿ ਉਸ ਇੱਕ ਚੀਜ਼ ਦਾ ਫਲ ਆ ਜਿਹੜਾ ਮੈਨੂੰ ਉਦੋਂ ਮਿਲਿਆ ਜਦੋਂ ਮੇਰੇ ਬੱਚੇ ਬਾਹਰ ਗਏ ਅਤੇ ਉਹਨਾਂ ਨੂੰ ਉੱਥੇ ਲੋਕਾਂ ਨੇ ਉਨੇ ਹੀ ਸੋਹਣੇ ਢੰਗ ਨਾਲ ਜੀ ਆਇਆਂ ਕੀਤਾ। ਅਤੇ ਇਹ ਚੀਜ਼ ਆ ਨਾ ਜਿਹੜੀ ਤੁਹਾਨੂੰ ਅੱਜ ਨਹੀਂ ਪਰ ਕੱਲ੍ਹ ਨੂੰ ਤੁਹਾਨੂੰ ਜ਼ਰੂਰ ਮਿਲੂਗੀ। ਚਾਹੇ ਕੋਈ ਬੰਦਾ ਲਗਾਤਾਰ ਤੁਸੀਂ ਉਹਦੇ ਨਾਲ ਖੜ੍ਹੇ ਰਹੇ, ਲਗਾਤਾਰ ਤੁਸੀਂ ਹਰ ਵਕਤ ਹਰ ਚੀਜ਼ 'ਚ ਹਰ ਥਾਂ 'ਤੇ ਉਹਦੇ ਨਾਲ ਸੀ, ਉਹਦੀ ਮਦਦ ਕਰਦੇ ਰਹੇ, ਉਹ ਵੀ ਤੁਹਾਨੂੰ ਮੈਨੂੰ ਲੱਗਦਾ ਛੱਡ ਕੇ ਚਲਿਆ ਜਾਵੇ ਨਾ ਤਾਂ ਵੀ ਤੁਸੀਂ ਆਪਣੇ ਅੰਦਰੋਂ ਇੱਕ ਚੰਗਾ ਗੁਣ ਆ ਜਿਹੜਾ ਉਹ ਕਦੀ ਨਾ ਕੱਢਿਓ। ਮੈਂ ਕਈ ਵਾਰੀ ਜਦੋਂ ਵੀ ਜਾਂਦੀ ਹੁੰਦੀ ਹਾਂ ਨਾ, ਮੈਨੂੰ ਲੱਗਦਾ ਹੁੰਦਾ ਕਿ ਆਹ ਇੱਕ ਬੰਦੇ ਨੂੰ ਜ਼ਰੂਰਤ ਆ, ਅਤੇ ਮੈਨੂੰ ਸੱਚੀ ਬਹੁਤ ਵਾਰੀ ਹੁੰਦਾ ਹੈ ਕਿ ਆਪਾਂ ਉਹਦੀ ਉਹ ਲੋੜ ਪੂਰੀ ਕਰੀਏ, ਅਤੇ ਬਹੁਤ ਵਾਰ ਕਰ ਵੀ ਦਈਦੀ ਹੈ, ਬਹੁਤ ਵਾਰ ਪਹੁੰਚ 'ਚ ਵੀ ਨਹੀਂ ਹੁੰਦੀ। ਪਰ ਮੈਨੂੰ ਲੱਗਦਾ ਹੁੰਦਾ ਕਿ ਜੇ ਸੜਕ 'ਤੇ ਜਾਂਦੇ ਕਿਸੇ ਨੂੰ ਦੇਖ ਕੇ ਤੁਹਾਨੂੰ ਇਹ ਇੰਟਿਊਸ਼ਨ ਆ ਰਿਹਾ ਕਿ ਮੈਂ ਇਹਦੀ ਮਦਦ ਕਰਾਂ ਤਾਂ ਤੁਹਾਨੂੰ ਕਰਨੀ ਚਾਹੀਦੀ ਹੈ। ਉਹ ਵੀ ਪਰਮਾਤਮਾ ਇੱਕ ਸਿਗਨਲ ਦਿੰਦਾ ਕਿ ਤੁਹਾਡਾ ਦਿਲ ਆ ਨਾ ਜਿਹੜਾ ਇਹ ਹਜੇ ਜਿਉਂਦਾ ਏ, ਤੁਸੀਂ ਜਿਉਂਦੇ ਲੋਕਾਂ 'ਚੋਂ। ਨਹੀਂ ਤਾਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਅੱਜ ਕੱਲ੍ਹ ਤਾਂ ਸੜਕਾਂ 'ਤੇ ਨਾ ਮਰੀਆਂ ਹੋਈਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ। ਤੁਸੀਂ ਜਿੰਨੇ ਕੁ ਵੀ ਤੁਹਾਡੀ ਪਹੁੰਚ 'ਚ ਹੁੰਦੀ ਆ ਹਰ ਬੰਦੇ ਦੀ ਮਦਦ ਕਰੋ।
ਬਹੁਤੀ ਵਾਰ ਪੈਸੇ ਦੀ ਨਹੀਂ ਹੁੰਦੀ, ਕੰਮਾਂ ਕਾਰਾਂ 'ਚ ਕਰ ਸਕਦੇ ਹਾਂ। ਪਰ ਮਾੜੇ ਤਜਰਬਿਆਂ ਤੋਂ ਕਦੇ ਵੀ ਇਹ ਨਾ ਚੀਜ਼ ਸਿੱਖਿਓ ਕਿ ਵੀ ਹੁਣ ਚਾਹੇ ਜੋ ਵੀ ਮਰਜ਼ੀ ਹੋ ਜਾਵੇ, ਇੱਕ ਭੈੜਾ ਤਜਰਬਾ ਹੋ ਗਿਆ, ਹੋਰ ਲੋਕਾਂ ਵੱਲ ਹੱਥ ਨਹੀਂ ਵਧਾਉਣਾ ਹੈਗਾ। ਸਾਡੇ ਤਾਂ ਧਰਮ ਦੇ ਵਿੱਚ ਵੀ ਇਹੀ ਚੀਜ਼ ਆ ਕਿ ਅਸੀਂ ਦਸਵੰਧ 'ਚ ਵਿਸ਼ਵਾਸ ਕਰਦੇ ਹਾਂ, ਅਤੇ ਦਸਵੰਧ ਇਕੱਲਾ ਪੈਸੇ ਦਾ ਨਹੀਂ ਹੁੰਦਾ, ਦਸਵੰਧ ਕਿਸੇ ਵੀ ਤਰੀਕੇ ਦਾ ਹੋ ਸਕਦਾ ਕਿ ਹਾਂ ਕੋਈ ਹਸਪਤਾਲ 'ਚ ਪਿਆ, ਤੁਹਾਨੂੰ ਉਹਦੀ ਜ਼ਰੂਰਤ ਹੈ, ਉਸ ਬੰਦੇ ਨੂੰ ਤੁਹਾਡੀ ਜ਼ਰੂਰਤ ਆ, ਤੁਸੀਂ 10 ਦਿਨ ਉਹਦੇ ਕਟਾ ਦਿਓ। ਕਿਸੇ ਦੇ ਘਰ ਕੋਈ ਨਿਆਣਾ ਹੋਇਆ, ਅੱਗੇ ਰਿਸ਼ਤੇਦਾਰ ਹੁੰਦੇ ਸੀਗੇ, ਉਹ ਚਾ ਕੇ 4 ਦਿਨ ਕਟਾ ਦਿੰਦੇ ਸੀ। ਕਿਸੇ ਗਰੀਬ ਨਿਆਣੇ ਕੋਲ ਟਿਊਸ਼ਨ ਲਈ ਪੈਸੇ ਨਹੀਂ ਹੈਗੇ, ਤੁਸੀਂ ਉਹਨੂੰ ਪੜ੍ਹਾ ਦਿਓ, ਇਹ ਵੀ ਮਦਦ ਹੀ ਹੁੰਦੀ ਆ। ਅਤੇ ਇੱਦਾਂ ਬਹੁਤ ਚੀਜ਼ਾਂ ਨੇ ਜਿਨ੍ਹਾਂ 'ਚ ਅਸੀਂ ਬਹੁਤ ਚੰਗਾ ਕਰ ਸਕਦੇ ਹਾਂ। ਅਤੇ ਮੈਨੂੰ ਲੱਗਿਆ ਕਿ ਉਨੀਆਂ ਸੋਹਣੀਆਂ ਗੱਲਾਂ ਮੈਂ ਇਸ ਟੋਪਿਕ 'ਤੇ ਨਹੀਂ ਕੀਤੀਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ। ਬਾਕੀ ਤੁਸੀਂ ਚੜ੍ਹਦੀ ਕਲਾ 'ਚ ਰਹੋ। ਸਤਿ ਸ਼੍ਰੀ ਅਕਾਲ।